ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਾ ਮੇਰੇ YouTube channel ਉੱਤੇ ਸਵਾਗਤ ਹੈ ਜੀ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ, ਤੇਰਾ ਕੀਆ ਮੀਠਾ ਲਾਗੈ, ਹਰਿ ਨਾਮ ਪਦਾਰਥ ਨਾਨਕ ਮੰਗੈ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਆਉਣ ਵਾਲੇ ਸ਼ਹੀਦੀ ਪੁਰਬ ਨੂੰ ਸਮਰਪਿਤ ਅੱਜ ਆਪਾਂ ਇਹ ਸ਼ਬਦ ਸਿੱਖਾਂਗੇ ਜੀ। ਬਹੁਤ ਵਧੀਆ ਕੰਪੋਜੀਸ਼ਨ ਹੈ, ਨਵੀਂ ਕੰਪੋਜੀਸ਼ਨ ਹੈ, ਤੁਹਾਡੀ ਆਪਣੀ ਕੰਪੋਜੀਸ਼ਨ ਹੋਵੇਗੀ ਜੀ। ਅੱਜ ਆਪਾਂ ਇਹ ਸ਼ਬਦ ਮਾਧ ਸਪਤਕ ਦੇ ਦੂਸਰੇ ਕਾਲੇ ਤੋਂ ਮੇਰੇ ਵੀਰਾਂ ਦੇ ਸਕੇਲ ਤੋਂ ਸ਼ਬਦ ਸਿੱਖਾਂਗੇ ਜੀ। ਇਸ ਸ਼ਬਦ ਦੀ ਤਾਲ ਕਹਿਰਾ ਤਾਲ ਹੈ ਜੀ। ਇਸ ਸ਼ਬਦ ਅੰਦਰ ਲੱਗਣ ਵਾਲੇ ਸਵਰ ਹਨ ਜੀ ਸਾ ਰੇ ਗਾ ਕੋਮਲ, ਮਾ ਪਾ ਧਾ ਧਿਨੀ ਕੋਮਲ। ਬਹੁਤ ਵਧੀਆ ਕੰਪੋਜੀਸ਼ਨ ਹੈ। ਪਹਿਲਾਂ ਮੈਂ ਆਪ ਜੀ ਨੂੰ ਅਸਥਾਈ ਅਤੇ ਅੰਤਰੇ ਗਾਇਨ ਕਰਕੇ ਦੱਸਾਂਗਾ, ਫਿਰ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਵਾਂਗਾ ਜੀ। ਆਸਾਨ ਤਰੀਕੇ ਨਾਲ ਆਸਾਨ ਸੁਰਾਂ ਤੇ ਆਪ ਜੀ ਨੂੰ ਸਾਰਾ ਸ਼ਬਦ ਸਮਝਾਵਾਂਗਾ ਜੀ। ਪੂਰਾ ਸ਼ਬਦ ਸਿੱਖਣ ਲਈ ਪੂਰੀ ਵੀਡੀਓ ਦੇਖਣੀ ਹੈ। ਤੁਸੀਂ ਮੇਰੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਆਨਲਾਈਨ ਕਲਾਸਿਸ ਜੁਆਇਨ ਕਰਨ ਲਈ ਤੁਸੀਂ ਮੈਨੂੰ ਮੇਰੇ WhatsApp number ਤੇ ਮੈਸੇਜ ਕਰ ਸਕਦੇ ਹੋ। ਮੇਰਾ WhatsApp number ਆਪ ਜੀ ਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ ਜੀ। ਆਓ ਹੁਣ ਆਪਾਂ ਸ਼ਬਦ ਸਿੱਖੀਏ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸੁਮੱਤ ਬਖਸ਼ਣੀ। ਸ਼ਬਦ ਸਿੱਖੀਏ ਜੀ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਰ ਕਾ ਨਾਮ ਹਿਰਦੈ ਨਿਤ ਧਿਆਈ। ਸੰਗੀ ਸਾਥੀ ਸਗਲ ਤਰਾਈ।
ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ, ਸੰਗੀ ਸਾਥੀ ਸਗਲ ਤਰਾਈ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰ ਮੇਰੇ ਸੰਗ, ਗੁਰ ਗੁਰ ਮੇਰੇ ਸੰਗ ਸਦਾ ਹੈ ਨਾਲੇ ਨਾਲੇ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਮੀਠਾ ਲਾਗੈ, ਮੀਠਾ ਲਾਗੈ। ਇਹ ਅਸਥਾਈ ਅਤੇ ਬਾਕੀ ਅੰਤਰੇ ਗਾਇਨ ਕੀਤੇ ਹਨ। ਹੁਣ ਆਪਾਂ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਿੱਖਦੇ ਹਾਂ ਜੀ। ਤੇਰਾ ਕੀਆ, ਤੇਰਾ ਕੀਆ, ਮੀਠਾ ਲਾਗੈ, ਮੀਠਾ ਲਾਗੈ, ਮੀਠਾ ਲਾਗੈ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਹਰ ਨਾਮ ਪਦਾਰਥ ਨਾਨਕ ਮੰਗੈ। ਹਰ ਨਾਮ ਪਦਾਰਥ ਨਾਨਕ ਮੰਗੈ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਇਹ ਅਸਥਾਈ ਹੈ। ਹੁਣ ਆਪਾਂ ਪਹਿਲਾ ਅੰਤਰਾ ਸਿੱਖਦੇ ਹਾਂ ਜੀ। ਹਰ ਕਾ ਨਾਮ, ਹਰ ਕਾ, ਹਰ ਕਾ ਨਾਮ, ਨਾਮ। ਸਿੰਪਲ ਤਰੀਕੇ ਨਾਲ ਵੀ ਕਰ ਸਕਦੇ ਹੋ। ਹਰ ਕਾ ਨਾਮ, ਹਰ ਕਾ ਨਾਮ। ਸਿੰਪਲ ਤਰੀਕੇ ਨਾਲ ਮੈਂ ਹੁਣ ਆਪ ਜੀ ਨੂੰ ਦੱਸਣ ਲੱਗਾ। ਹਰ ਕਾ ਨਾਮ, ਹਰ ਕਾ ਨਾਮ। ਦੂਸਰਾ ਤਰੀਕਾ, ਹਰ ਕਾ ਨਾਮ ਹਿਰਦੈ ਨਿਤ ਧਿਆਈ, ਹਿਰਦੈ ਨਿਤ ਧਿਆਈ, ਸੰਗੀ ਸਾਥੀ, ਸੰਗੀ ਸਾਥੀ, ਸਗਲ ਤਰਾਈ, ਸੰਗੀ ਸਾਥੀ, ਸੰਗੀ ਸਾਥੀ, ਸਗਲ ਤਰਾਈ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਇਹ ਪਹਿਲਾ ਅੰਤਰਾ ਹੈ। ਹੁਣ ਆਪਾਂ ਲਾਸਟ ਅੰਤਰਾ, ਦੂਸਰਾ ਅੰਤਰਾ ਸਿੱਖਦੇ ਹਾਂ। ਗੁਰ ਮੇਰੇ ਸੰਗ, ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਸਿਮਰ ਸਿਮਰ ਤਿਸ ਸਦਾ ਸਮਾਲੇ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ। ਤੇਰਾ ਕੀਆ ਮੀਠਾ ਲਾਗੈ, ਮੀਠਾ ਲਾਗੈ, ਮੀਠਾ ਲਾਗੈ, ਮੀਠਾ ਲਾਗੈ। ਇਹ ਅੱਜ ਦਾ ਸ਼ਬਦ ਹੈ ਜੀ। ਜਿਵੇਂ ਮੈਂ ਆਪ ਜੀ ਨੂੰ ਸਲੋ ਸਲੋ ਸੁਰਾਂ ਤੇ ਸਾਰਾ ਸ਼ਬਦ ਸਮਝਾਇਆ ਹੈ, ਆਪ ਜੀ ਨੇ ਉਸੇ ਤਰੀਕੇ ਨਾਲ ਸਿੱਖਣਾ ਹੈ। ਭੁੱਲ ਚੁੱਕ ਦੀ ਮਾਫੀ ਅੱਗੇ ਤੋਂ ਸੁਮੱਤ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।